ਬਈ ਮਿੱਤਰੋ, ਜਿਹਨਾਂ ਦੀ ਕੈਨੇਡਾ 'ਚ ਪੀ ਆਰ ਨਹੀਂ ਨਾ ਹੁੰਦੀ ਤੇ ਉਹ ਭਈ ਵਾਪਸ ਮੁੜ ਜਾਓ ਤੁਸੀਂ। ਤੁਸੀਂ ਉੱਥੇ ਜਾ ਕੇ ਕਿਤੇ ਹੋਰ ਟਰਾਈ ਕਰ ਲਓ, ਤੁਸੀਂ ਇੱਥੇ ਤੁਹਾਡੀ ਗੱਲ ਨਹੀਂ ਬਣਨੀ। ਦੇਖੋ, ਇਹ ਜਿੰਨਾ ਕਹਿਣਾ ਸੌਖਾ ਹੈ ਨਾ, ਇਹ ਇੰਨਾ ਹੀ ਉਹਨਾਂ ਲੋਕਾਂ ਵਾਸਤੇ ਮੰਨਣਾ ਔਖਾ ਹੈ ਜਿਨ੍ਹਾਂ ਨੇ ਇੱਥੇ ਲੱਖਾਂ ਰੁਪਈਆ ਆਪਦਾ ਖਰਚ ਕਰ ਲਿਆ, ਜਿਨ੍ਹਾਂ ਨੇ ਕਰਜ਼ੇ ਚੁੱਕ ਕੇ ਨਿਆਣੇ ਇੱਥੇ ਭੇਜ ਲਏ ਨੇ। ਉਹ ਪੇਰੈਂਟਸ ਜਿਹੜੇ ਹੈਗੇ ਨੇ ਕਦੀ ਵੀ ਇਸ ਚੀਜ਼ ਨੂੰ ਅਸੈਪਟ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਲੱਭਦਾ ਪਿਆ ਵੀ ਜੇ ਸਾਡੇ ਨਿਆਣੇ ਵਾਪਸ ਆ ਗਏ ਤੇ ਇੱਥੇ ਕੀ ਕਰਨਗੇ। ਪੰਜਾਬ ਦੇ ਵਿੱਚ ਅਸੀਂ ਸਾਰੇ ਜ਼ਰੂਰ ਰੌਲਾ ਪਾਉਂਦੇ ਹਾਂ ਜੀ, ਪੰਜਾਬ ਸਾਡਾ ਬਹੁਤ ਵਧੀਆ, ਪੰਜਾਬ 'ਚ ਇੱਦਾਂ, ਪੰਜਾਬ 'ਚ ਉੱਦਾਂ, ਪਰ ਇਹ ਸਾਰੀਆਂ ਚੀਜ਼ਾਂ ਜਾਂ ਇਹ ਗੱਲਾਂ ਜਿਹੜੀਆਂ ਨੇ ਸਾਰਿਆਂ ਉੱਤੇ ਅਪਲਾਈ ਨਹੀਂ ਅਸੀਂ ਕਰ ਸਕਦੇ। ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਪਿੰਡ ਹੈਗੇ ਨੇ ਤੇ ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਤੁਸੀਂ ਆਪ ਚੱਕ ਕੇ ਵੇਖ ਲਓ ਕਿੰਨੇ ਕੁ ਲੋਕ ਨੇ ਜਿਨ੍ਹਾਂ ਦੇ ਕੋਲ ਦੋ ਕਿੱਲੇ ਜਾਂ ਇੱਕ ਕਿੱਲਾ ਪੈਲੀ ਹੈਗੀ ਹੈ। ਔਰ ਇਸ ਵੇਲੇ ਬਹੁਤਾਤ ਇੱਥੇ ਉਹ ਵੀ ਨਿਆਣੇ ਆਏ ਹੈਗੇ ਨੇ ਜਿਨ੍ਹਾਂ ਦੇ ਕੋਲ ਕੋਈ ਪੈਸਾ ਜਾਂ ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ, ਪਰ ਕਿਸੇ ਨਾ ਕਿਸੇ ਤਰੀਕੇ ਉਹਨਾਂ ਦੇ ਮਾਪਿਆਂ ਨੇ ਇੱਥੇ ਭੇਜ ਦਿੱਤੇ ਵੀ ਚਲੋ ਉਹਨਾਂ ਦਾ ਜਾ ਕੇ ਉੱਥੇ ਚੰਗਾ ਭਵਿੱਖ ਬਣ ਜਾਊਗਾ। ਹੁਣ ਇੱਥੇ ਦੀਆਂ ਸਰਕਾਰਾਂ ਨੇ ਜਿਸ ਤਰੀਕੇ ਆਪਣੀ ਕਰਵਟ ਲਈ ਹੈ ਤੇ ਨਿਆਣੇ ਧਰਨੇ ਲਾ ਰਹੇ ਨੇ, ਹੈਰਾਨੀ ਦੀ ਗੱਲ ਆ ਵੀ ਕਿਸੇ ਵੀ ਐਮਪੀ ਦੇ ਸਿਰ ਤੇ ਜੂੰ ਨਹੀਂ ਸਰਕੀ ਵੀ ਕੋਈ ਇਹਨਾਂ ਦੇ ਹੱਕ ਜਾਂ ਪੱਖ ਦੇ ਵਿੱਚ ਕਿਤੇ ਕੋਈ ਗੱਲ ਕਰ ਦੇਵੇ। ਆ ਪਿੱਛੇ ਦੇ ਜਦੋਂ ਇੱਕ ਪਹਿਲਾ ਧਰਨਾ ਲੱਗਾ ਸੀ ਏਅਰਪੋਰਟ ਦੇ ਉੱਤੇ, ਤੇ ਉਦੋਂ ਜਿਹੜੀ ਕੰਜ਼ਰਵੇਟਿਵ ਗਵਰਨਮੈਂਟ ਹੈਗੀ ਆ, ਕੰਜ਼ਰਵੇਟਿਵ ਪਾਰਟੀ, ਜਿਹੜੇ ਇਹਦੇ ਲੀਡਰ ਹੈਗੇ ਪੀਅਰ ਪੋਲੀਵਰ ਹੋਣੀ ਤੇ ਹੋਰ ਜਿੰਨੇ ਨਾਲ ਨਿੱਕੜ ਸੁੱਕੜ ਸੀਗੇ, ਸਾਰੇ ਉੱਥੇ ਜਾ ਕੇ ਇਸ ਵੇਲੇ ਸਟੂਡੈਂਟਾਂ ਦੇ ਹੱਕ 'ਚ ਖੜ੍ਹੇ ਸੀਗੇ। ਟਰੂਡੋ ਨੂੰ ਉਸ ਵੇਲੇ ਗਾਲਾਂ ਕੱਢਦੇ ਸੀ ਵੀ ਟਰੂਡੋ ਪੱਕਿਆਂ ਕਰ ਦੇਵੇ, ਟਰੂਡੋ ਇਹਨਾਂ ਨੂੰ ਇੱਥੇ ਸੱਦਿਆ ਤੇ ਟਰੂਡੋ ਪੱਕਿਆਂ ਵੀ ਕਰੇ। ਇਸ ਵੇਲੇ ਸਾਰਿਆਂ ਨੂੰ ਸੁਸਰੀ ਪੈ ਗਈ, ਕੋਈ ਨਹੀਂ ਬੋਲਦਾ ਪਿਆ ਹੈਗਾ। ਇਸ ਵੇਲੇ ਸਾਡੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਹੈਗੇ ਨੇ, ਇਹਨਾਂ ਨੂੰ ਬਲੀ ਦਾ ਬੱਕਰਾ ਬਣਾ ਤਾ ਸਿਆਸਤ ਦਾ। ਔਰ ਇਸ ਵੇਲੇ ਲੋੜ ਕੀ ਆ ਵੀ ਅਸੀਂ ਇਹਨਾਂ ਦੇ ਨਾਲ ਕਿਸੇ ਵੀ ਤਰੀਕੇ ਜੇ ਖਲੋ ਸਕਦੇ ਹਾਂ, ਇਹਨਾਂ ਦੀ ਯਾਰ ਇਹਨਾਂ ਦੀ ਤੁਸੀਂ ਹਮਾਇਤ ਕਰ ਦਿਓ। ਚਲੋ ਸਾਰੇ ਮਾੜੇ ਨਹੀਂ ਹੁੰਦੇ, ਮੰਨਿਆ ਕੁਝ ਮਾੜੇ ਹੈਗੇ ਨੇ, ਪਰ ਕੋੜਕੂ ਦਾਣੇ ਤਾਂ ਹਰ ਥਾਂ ਹੀ ਹੁੰਦੇ ਆ ਨਾ। ਹੁਣ ਸਾਰਿਆਂ ਨੂੰ ਤਾਂ ਆਪਾਂ ਇਹ ਨਹੀਂ ਕਹਿ ਸਕਦੇ ਸਾਰੇ ਮਾੜੇ ਹੈਗੇ ਆ, ਪਰ ਜੇ ਇਹਨਾਂ ਦੀ ਕੋਈ ਇਮਦਾਦ ਹੁੰਦੀ ਹੈ, ਕਿਸੇ ਨੂੰ ਜੋਬ ਆਫਰ ਦੇ ਕੇ ਜਾਂ ਕਿਸੇ ਦੀ ਹੋਰ ਕਿਸੇ ਵੀ ਤਰੀਕੇ ਜੇ ਤੁਸੀਂ ਹੈਲਪ ਕਰ ਸਕਦੇ ਹੋ ਤਾਂ ਜ਼ਰੂਰ ਕਰ ਦਿਓ। ਇਹ ਆਪਣੇ ਹੀ ਲੋਕ ਵਸਾਉਣ ਵਾਲੀ ਗੱਲ ਹੋਵੇਗੀ। ਪੰਜਾਬ ਮੁੜਨਾ ਇਹਨਾਂ ਵਾਸਤੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਪੰਜਾਬ ਦੀ ਇਕਨੋਮੀ ਇੱਕ ਤਰ੍ਹਾਂ ਦਾ ਯੂ ਟਰਨ ਮਾਰ ਚੁੱਕੀ ਹੈ, ਹਜ਼ਾਰਾਂ ਲੋਕ ਉੱਥੇ ਬੇਰੁਜ਼ਗਾਰ ਤੁਰੇ ਫਿਰਦੇ ਹੈਗੇ ਨੇ। ਉੱਥੇ ਨਾ ਤੇ ਕੋਈ ਐਡਮਿਨਿਸਟ੍ਰੇਸ਼ਨ ਹੈ, ਨਾ ਉੱਥੇ ਕਿਸੇ ਕਿਸਮ ਦੀ ਤੁਹਾਨੂੰ ਕੋਈ ਗਵਰਨੈਂਸ ਨਜ਼ਰ ਆਉਂਦੀ ਪਈ ਹੈ। ਔਰ ਜੇ ਇਹ ਬੱਚੇ ਵਾਪਸ ਜਾਣਗੇ, ਇਹਨਾਂ ਵਾਸਤੇ ਉੱਥੇ ਜਾ ਕੇ ਸੈਟਲ ਹੋਣਾ ਜਾਂ ਕਿਤੇ ਹੋਰ ਕੰਟਰੀ ਵਿੱਚ ਮੂਵ ਕਰਨਾ ਨਾ ਦੇ ਬਰਾਬਰ ਹੋਵੇ ਹੋਵੇਗਾ, ਕਿਉਂਕਿ ਇਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਆਪਣਾ ਸਮਾਂ ਤੇ ਪੈਸਾ ਦੋਨੇ ਇੱਥੇ ਕੈਨੇਡਾ ਵਿੱਚ ਜਿਹੜੇ ਹੈਗੇ ਨੇ ਇਨਵੈਸਟ ਕੀਤੇ ਹੋਏ ਨੇ। ਔਰ ਜ਼ਰੂਰਤ ਕੀ ਹੈਗੀ ਆ ਵੀ ਆਪਾਂ ਇਹਨਾਂ ਦੇ ਨਾਲ ਖਲੋਈਏ। ਬਾਕੀ ਮੈਂ ਦਿਲੋਂ ਪਰਮਾਤਮਾ ਅੱਗੇ ਅਰਦਾਸ ਕਰਦਾ ਵਾਂ ਵੀ ਜਿਹੜਾ ਨਵਾਂ ਸਾਲ ਦੋ ਹਜ਼ਾਰ ਛੱਬੀ ਆ ਰਿਹਾ ਨਾ, ਉਹ ਇਹਨਾਂ ਵਾਸਤੇ ਕੁਛ ਨਾ ਕੁਛ ਚੰਗੀਆਂ ਜਿਹੜੀਆਂ ਓਪਰਚੁਨਿਟੀਜ਼ ਨੂੰ ਲੈ ਕੇ ਆਵੇ, ਤਾਂ ਜੋ ਸਾਰੇ ਚਲੋ ਆਪਣੇ ਆਪਣਾ ਰੁਜ਼ਗਾਰ ਕਰਨ, ਖਾਣ ਪੀਣ, ਹੱਸਣ ਵਸਣ, ਖੇਡਣ, ਕਿਉਂਕਿ ਹਰ ਕਿਸੇ ਦਾ ਹੱਕ ਆ ਇਸ।